ਇੱਕ ਪਾਸੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਿਹੜਾ ਵੱਡਾ ਰੁਝਾਨ ਹੈ, ਵੱਡੇ ਸੁਪਨੇ ਸਜਾਉਂਦੇ ਨੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਗਾ ਕੇ ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਰੋਜ਼ਗਾਰ ਕਰਨਾ, ਆਪਣਾ ਕੰਮਕਾਜ ਸੈਟਲ ਕਰਨਾ। ਸਵਾਲ ਇੱਕ ਹੀ ਚੱਲ ਰਿਹਾ ਇਸ ਵਕਤ ਸੁਰਖੀਆਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈਗਾ ਕਿ ਜਿਹੜਾ ਪੰਜਾਹ ਲੱਖ ਰੁਪਏ ਲਗਾ ਕੇ ਇਹਨਾਂ ਨੌਜਵਾਨਾਂ ਨੂੰ ਵਿਦੇਸ਼ ਜਾਣਾ ਪੈ ਰਿਹਾ। ਗੱਲ ਕਰੀਏ ਕਿ ਇੱਕ ਨੌਜਵਾਨ ਇਸ ਤਰੀਕੇ ਦਾ ਹੈ, ਮਨਜੀਤ ਸਿੰਘ ਮੀਤਾ ਨਾਮ ਦਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਦਾ ਕੰਮ ਕਰ ਰਿਹਾ ਹੈ ਜਿਸ ਨੂੰ ਸ਼ਾਇਦ ਆਪਾਂ ਮਿਸਾਲ ਕਹਿ ਸਕਦੇ ਹਾਂ। ਕਹਿੰਦੇ ਨੇ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਵੀਰੇ, ਪਹਿਲੀ ਵਾਰ ਦੇਖਿਆ ਕੋਈ ਪੈਂਚਰ ਵਾਲਾ ਬੰਦਾ ਇਦਾਂ ਘੜੀ ਲਾ ਕੇ, ਵਧੀਆ ਆਈਫੋਨ ਰੱਖਿਆ, ਸ਼ੂਜ਼ ਪਾ ਕੇ, ਵਧੀਆ ਜੈਕਟ ਪਾ ਕੇ ਕੰਮ ਕਰ ਰਿਹਾ। ਆਮ ਤੌਰ ਤੇ ਦੇਖਦੇ ਆ ਜਿਹੜੇ ਲੋਕ ਹੁੰਦੇ ਆ ਕਾਲੇ ਕੱਪੜੇ ਕੀਤੇ ਹੁੰਦੇ ਆ, ਉਸ ਤਰੀਕੇ ਨਾਲ ਕੰਮ ਕਰਦੇ ਆ। ਤੁਹਾਡਾ ਰੂਪ ਵੱਖਰਾ, ਇਹਦਾ ਕੀ ਕਾਰਨ ਹੈ?
ਇਹ ਭਾਜੀ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਘਰ ਦੇ ਹਾਲਾਤ ਕਿਸ ਤਰ੍ਹਾਂ ਸੀਗੇ ਜਦੋਂ ਕੰਮ ਸ਼ੁਰੂ ਕੀਤਾ ਤੇ ਹੁਣ ਹਾਲਾਤਾਂ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ?
ਘਰ ਦੇ ਹਾਲਾਤ ਵੇਖੋ ਜੀ, ਹੁਣ ਸਭੀ ਇੰਨੇ ਚੰਗੇ ਤਾਂ ਹੁੰਦੇ ਨਹੀਂ ਆ, ਹਰ ਇੱਕ ਦੇ ਮਾੜੇ ਹੁੰਦੇ ਆ। ਹੌਲੀ ਹੌਲੀ ਗਾਂਹ ਦੀ ਗਾਂਹ ਤਰੱਕੀ ਕਰਦਿਆਂ ਬੰਦਾ, ਪਹਿਲਾਂ ਬਾਲਿਆਂ ਵਾਲੀ ਛੱਤ ਹੀ ਘਰ ਦੀ ਆਪਣੀ, ਹੁਣ ਆਪਾਂ ਕਿ ਆਪਣਾ ਮਿਹਨਤ ਕਰਨੇ ਮਾਂ ਪਿਓ ਨਾਲ ਲੱਗੇ ਹਾਂ ਅਤੇ ਆਪਣਾ ਪੱਕੇ ਮਕਾਨ ਬਣ ਗਏ।
ਇੱਕ ਪਾਸੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਿਹੜਾ ਵੱਡਾ ਰੁਝਾਨ ਹੈ, ਵੱਡੇ ਸੁਪਨੇ ਸਜਾਉਂਦੇ ਨੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲਗਾ ਕੇ ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਰੋਜ਼ਗਾਰ ਕਰਨਾ, ਆਪਣਾ ਕੰਮਕਾਜ ਸੈਟਲ ਕਰਨਾ। ਦੂਜੇ ਪਾਸੇ ਇਹ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਯੂ ਐਸ ਏ ਵੱਲੋਂ ਜਿਹੜਾ ਜਹਾਜ਼ ਭਰ ਭਰ ਕੇ ਸਾਡੇ ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਜਾ ਰਿਹਾ। ਸਵਾਲ ਇੱਕ ਹੀ ਚੱਲ ਰਿਹਾ ਇਸ ਵਕਤ ਸੁਰਖੀਆਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਹੈਗਾ ਕਿ ਜਿਹੜਾ ਪੰਜਾਹ ਲੱਖ ਰੁਪਇਆ ਲਗਾ ਕੇ ਇਹਨਾਂ ਨੌਜਵਾਨਾਂ ਨੂੰ ਵਿਦੇਸ਼ ਜਾਣਾ ਪੈ ਰਿਹਾ। ਸੋ ਦੂਜੇ ਪਾਸੇ ਗੱਲ ਕਰੀਏ ਕਿ ਇੱਕ ਨੌਜਵਾਨ ਇਸ ਤਰੀਕੇ ਦਾ ਹੈ, ਮਨਜੀਤ ਸਿੰਘ ਮੀਤਾ ਨਾਮ ਦਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਦਾ ਕੰਮ ਕਰ ਰਿਹਾ ਹੈ ਜਿਸ ਨੂੰ ਸ਼ਾਇਦ ਆਪਾਂ ਮਿਸਾਲ ਕਹਿ ਸਕਦੇ ਹਾਂ। ਕਹਿੰਦੇ ਨੇ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਸੋ ਇਹ ਨੌਜਵਾਨ ਹੈ ਜਿਨੇ ਚਾਲੀ ਪੰਜਾਹ ਲੱਖ ਰੁਪਇਆ ਲਗਾ ਕੇ ਵਿਦੇਸ਼ 'ਚ ਜਾਣ ਨਾਲੋਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਕੰਮਕਾਰ ਕਰਨਾ ਉਹ ਜ਼ਿਆਦਾ ਮੁਨਾਜ਼ਮ ਸਮਝਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਨੌਜਵਾਨ ਦੀਆਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਪਹਿਲੀ ਵਾਰ ਦੇਖਿਆ ਕੋਈ ਪੈਂਚਰ ਵਾਲਾ ਬੰਦਾ ਇਦਾਂ ਘੜੀ ਲਾ ਕੇ, ਵਧੀਆ ਆਈਫੋਨ ਰੱਖਿਆ, ਸ਼ੂਜ਼ ਪਾ ਕੇ, ਵਧੀਆ ਜੈਕਟ ਪਾ ਕੇ ਕੰਮ ਕਰ ਰਿਹਾ। ਆਮ ਤੌਰ ਤੇ ਦੇਖਦੇ ਆ ਜਿਹੜੇ ਲੋਕ ਹੁੰਦੇ ਆ ਕਾਲੇ ਕੱਪੜੇ ਕੀਤੇ ਹੁੰਦੇ ਆ, ਉਸ ਤਰੀਕੇ ਨਾਲ ਕੰਮ ਕਰਦੇ ਆ। ਤੁਹਾਡਾ ਰੂਪ ਵੱਖਰਾ, ਇਹਦਾ ਕੀ ਕਾਰਨ ਹੈ?
ਇਹ ਭਾਜੀ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬਾਕੀ ਇਹ ਆ ਕਿ ਕਾਰੋਬਾਰ ਕਰਨ ਵਾਲਾ ਇੱਦਾਂ ਆ ਕਿ ਜ਼ਰੂਰੀ ਨਹੀਂ ਲਿਬੜੇ ਕੱਪੜੇ ਪਾਵਾਂਗੇ ਤਾਂ ਕਾਰੋਬਾਰ ਆਏਗਾ।
ਤੇ ਵੈਸੇ ਵੀ ਤੇ ਆਪਾਂ ਹੋਰ ਨੌਜਵਾਨ ਦੇਖਦੇ ਹਾਂ, ਜਿਸ ਤਰੀਕੇ ਨਾਲ ਅੱਜ ਰੁਝਾਨ ਬਣ ਗਿਆ, ਤੁਸੀਂ ਵੀ ਦੇਖ ਰਹੇ ਹੋਵੋਗੇ ਤਸਵੀਰਾਂ, ਰੋਜ਼ ਭਰ ਭਰ ਕੇ ਜਹਾਜ਼ ਭੇਜੇ ਜਾ ਰਹੇ ਯੂ ਐਸ ਏ ਤੋਂ। ਤੁਹਾਡਾ ਨਹੀਂ ਕਦੀ ਮਨ ਕੀਤਾ ਮੈਂ ਵੀ ਵਿਦੇਸ਼ ਜਾਵਾਂ? ਕਿਉਂਕਿ ਤੁਸੀਂ ਵੈਸੇ ਪੜ੍ਹਾਈ ਆਪਣੀ ਕਦੋਂ ਕੰਪਲੀਟ ਕਰ ਲਈ ਸੀਗੀ, ਕਦੋਂ ਕੰਮ ਕਾਰ ਚ ਪਏ ਸੀਗੇ?
ਭਾਈ ਕੰਮ ਕਾਰ 'ਤੇ ਪਏ ਨੂੰ ਤਾਂ ਦੋ ਹਜ਼ਾਰ ਗਿਆਰਾਂ ਦਾ ਪਿਆ ਜੀ, ਦੋ ਹਜ਼ਾਰ ਗਿਆਰਾਂ ਦਾ ਪਿਆ ਸੀ ਅਤੇ ਆਪਾਂ ਅਠਾਰਾਂ ਤੱਕ ਇੰਝ ਹੀ ਦੁਕਾਨਾਂ 'ਤੇ ਕੰਮ ਕੀਤਾ।
ਹੂੰ
ਬਾਅਦ 'ਚ ਆਪਾਂ ਆਪਣੀ ਕਿਰਾਏ 'ਤੇ ਦੁਕਾਨ ਲੈ ਕੇ ਕਿਰਾਏ 'ਤੇ ਕਰਦੇ ਰਹੇ ਦੁਕਾਨ, ਅਤੇ ਬਾਈ ਦੋ ਹਜ਼ਾਰ ਬਾਈ 'ਚ ਆਪਾਂ ਇਹ ਆਪਣੀ ਦੁਕਾਨ ਬਣਾ ਲਈ ਸੀ।
ਹੂੰ ਅੱਛਾ, ਦੋ ਹਜ਼ਾਰ ਬਾਈ ਦੇ ਵਿੱਚ, ਮਤਲਬ ਦਸ ਸਾਲ ਮਿਹਨਤ ਕੀਤੀ ਹੈ ਤੇ ਆਪਣਾ ਦੁਕਾਨ ਬਣ ਗਈ ਤੁਹਾਡੀ, ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਸੀਗੇ ਜਦੋਂ ਕੰਮ ਸ਼ੁਰੂ ਕੀਤਾ ਤੇ ਹੁਣ ਹਾਲਾਤਾਂ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ?
ਹਾਂਜੀ ਘਰ ਦੇ ਹਾਲਾਤ ਵੇਖੋ ਜੀ, ਹੁਣ ਸਭੀ ਇੰਨੇ ਚੰਗੇ ਤਾਂ ਹੁੰਦੇ ਨਹੀਂ ਆ, ਹਰ ਇੱਕ ਦੇ ਮਾੜੇ ਹੁੰਦੇ ਆ। ਹੌਲੀ ਹੌਲੀ ਗਾਂਹ ਦੀ ਗਾਂਹ ਤਰੱਕੀ ਕਰਦਿਆਂ ਬੰਦਾ ਪਹਿਲਾਂ ਬਾਲਿਆਂ ਵਾਲੀ ਛੱਤ ਹੀ ਘਰ ਦੀ ਆਪਣੀ, ਹੁਣ ਆਪਾਂ ਕਿ ਆਪਣਾ ਮਿਹਨਤ ਕਰਨੇ, ਮਾਂ ਪਿਓ ਉਹਨਾਂ ਨਾਲ ਲੱਗੇ ਹਾਂ ਅਤੇ ਆਪਣਾ ਪੱਕੇ ਮਕਾਨ ਬਣ ਗਏ।
ਕਿਆ ਬਾਤ ਹੈ। ਬਾਲਿਆਂ ਵਾਲੀਆਂ ਛੱਤਾਂ ਤੋਂ ਡਬਲ ਸਟੋਰੀ ਮਕਾਨ, ਮਿਹਨਤ ਬਹੁਤ ਵੱਡੀ ਹੈ। ਹੁਣ ਤੁਸੀਂ ਦੱਸਿਆ ਕਿ ਮੈਂ ਪਿੱਛੇ ਕੱਪੜੇ ਦਾ ਵੀ ਕਾਰੋਬਾਰ ਕਰ ਲਿਆ। ਜਦੋਂ ਨਵੇਂ ਨਵੇਂ ਪੈਂਚਰਾਂ ਦੇ ਕੰਮ 'ਚ ਆਏ ਸੀਗੇ, ਚੰਗੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਰਿਸ਼ਤੇਦਾਰਾਂ ਨੇ ਸ਼ਰੀਕਿਆਂ ਨੇ ਗੱਲਾਂ ਨਹੀਂ ਕੀਤੀਆਂ, ਯਾਰ ਚੰਗਾ ਭਲਾ ਤੂੰ ਘਰ ਦਾ ਮੁੰਡਾ ਹੈ ਤੇ ਤੁਹਾਡੀ ਦੁਕਾਨ ਹੈ, ਜਿਸ ਤਰ੍ਹਾਂ ਵੀ ਕਾਰੋਬਾਰ ਹੈ, ਤੇ ਤੂੰ ਦੁਕਾਨਾਂ 'ਤੇ ਲੱਗਾ, ਕੀ ਤੂੰ ਪੈਂਚਰ ਲਾ ਰਿਹਾ ਗੱਡੀਆਂ ਦੇ ਥੱਲੇ ਲੰਮੇ ਪੈ ਪੈ ਕੇ ਘੱਟੇ ਮਿੱਟੀ ਵਿੱਚ ਇਸ ਤਰੀਕੇ ਨਾਲ ਟਾਇਰਾਂ ਦਾ ਕੰਮ ਕਰਦਾ ਪਿਆ?
ਨਹੀਂ ਨਹੀਂ ਭਾਈ, ਆਪੋ ਆਪਣੀ ਸੋਚ ਹੁੰਦੀ, ਬਾਕੀ ਕਾਰੋਬਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜਿੰਨਾ ਛੋਟਾ ਕੰਮ ਹੁੰਦਾ ਉਨੇ ਪੈਸੇ ਜ਼ਿਆਦਾ ਹੁੰਦੇ ਵਿੱਚ। ਅਸੀਂ ਲੋਕ ਆ ਕਿ ਸੰਗਦੇ ਹਾਂ ਅਸੀਂ ਕਿ ਛੋਟਾ ਕੰਮ ਕੋਈ ਕਰਦੇ ਨਹੀਂ। ਹਾਂਜੀ।
ਜਿਵੇਂ ਚਾਹ ਵਾਲੇ ਆ, ਕਹਿੰਦੇ ਕਿ ਛੋਟਾ ਜਿਹਾ ਸੈਟਅਪ ਕੀਤਾ ਹੁੰਦਾ, ਰੇਹੜੀ ਲਾਈ ਹੁੰਦੀ ਆ ਤੇ ਦਿਨ ਦੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਗਲਾਸ ਵੇਚ ਕੇ ਮੋਟੀ ਮੋਟੀਆਂ ਦਿ- ਦਿਹਾੜੀਆਂ ਪਾ ਲੈਂਦੇ ਆ। ਉਹੀ ਮੈਨੂੰ ਲੱਗਦਾ ਕਹਾਣੀ ਤੁਹਾਡੀ ਹੈ। ਲੇਕਿਨ ਅ, ਕਿੰਨਾ ਕੁ ਖਰਚਾ ਆਇਆ ਸੀਗਾ ਜਦੋਂ ਇਹ ਕੰਮ ਸ਼ੁਰੂ ਕੀਤਾ? ਕਿਉਂਕਿ ਅੱਜ ਨੌਜਵਾਨ ਕਹਿੰਦੇ ਆ ਪੰਜਾਬ 'ਚ ਜਿੰਨਾ ਮਰਜ਼ੀ ਪੈਸਾ ਲਾ ਲਓ ਮਿੱਟੀ। ਮੈਂ ਕੱਲ੍ਹ ਵੀ ਕਿਸੇ ਵੀਰ ਨੂੰ ਮਿਲ ਕੇ ਆਇਆ, ਰਿਪੋਰਟ ਹੋ ਕੇ ਆਇਆ, ਕਹਿੰਦਾ ਭਾਜੀ ਪੰਜਾਬ 'ਚ ਉਹਨੂੰ ਕੰਮ ਹੀ ਨਹੀਂ ਦਿਖਿਆ ਤੇ ਪੰਜਾਹ ਲੱਖ ਰੁਪਇਆ ਲਾ ਕੇ ਘਰਦਿਆਂ ਦਾ ਗਹਿਣਾ ਵੇਚ ਕੇ ਉਹ ਯੂ ਐਸ ਏ ਗਿਆ ਸੀਗਾ।
ਨਹੀਂ ਭਾਈ, ਆਪਣਾ ਆਇਆ ਸੀ ਦੋ ਤੋਂ ਚਾਰ ਲੱਖ ਰੁਪਈਆ ਲਾ ਕੇ ਬੰਦਾ ਖਰਚਾ ਇੱਥੇ ਹੀ ਆਪਣਾ ਕਾਰੋਬਾਰ ਕਰ ਸਕਦਾ ਵਾ, ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ, ਐਵੇਂ ਤੁਹਾਨੂੰ ਕਹੀਏ।
ਤੇ ਜਿਵੇਂ ਬਾਹਰ ਜਾਣ ਦਾ ਮੇਨ ਕਾਰਨ ਜੇਕਰ ਆਪਾਂ ਦੇਖਦੇ ਹਾਂ, ਉੱਥੇ ਆਈਫੋਨਾਂ ਦਾ ਬੜਾ ਰੁਝਾਨ ਹੈ, ਉੱਥੇ ਗੱਡੀਆਂ ਦਾ ਜਿਹੜਾ ਇਨਫਰਾਸਟ੍ਰਕਚਰ ਦੇਖ ਕੇ ਲੋਕ ਬਹੁਤ ਭੱਜੇ ਜਾਂਦੇ ਆ ਕਿ ਉੱਥੇ ਜਾ ਕੇ ਆਈਫੋਨ ਲੈ ਲਾਂਗੇ, ਹੁੰਦਾ ਚਾਹੇ ਕਿਸ਼ਤਾਂ 'ਤੇ ਹੀ ਹੈ, ਲੇਕਿਨ ਇਹ ਬੜਾ ਕਰੇਜ਼ ਹੁੰਦਾ ਕਿ ਉੱਥੇ ਗੱਡੀਆਂ ਨੇ, ਉੱਥੇ ਆਈਫੋਨ ਹੈ। ਤੁਸੀਂ ਇੱਥੇ ਬਣਾਇਆ, ਮੁਸ਼ਕਲ ਤੇ ਨਹੀਂ ਕੋਈ ਆਈ ਕਿ ਬਹੁਤ ਵੱਡੀ ਜਿਵੇਂ ਅ, ਗੱਲਬਾਤ ਚੱਲਦੀ ਹੈ ਦੁਨੀਆ ਦੇ ਵਿੱਚ ਕਿ ਯਾਰ ਜੋ ਹੈਗਾ ਵਿਦੇਸ਼ਾਂ 'ਚ ਹੀ ਹੈ, ਇੱਥੇ ਤੇ ਜ਼ਿੰਦਗੀ ਨਹੀਂ ਹੈਗੀ ਪੰਜਾਬ 'ਚ?
ਨਹੀਂ ਨਹੀਂ ਭਾਈ, ਜੋ ਕੁਛ ਬਣਾਇਆ ਆਪਾਂ ਇਹੋ ਕੰਮ ਤੋਂ ਬਣਾਇਆ, ਇਹੋ ਇਹੋ ਸਿਰ ਤੋਂ ਬਣਾਇਆ। ਹੁਣ ਆਈਫੋਨ ਰੱਖਿਆ, ਸ਼ੌਂਕ ਨੂੰ ਰੱਖਿਆ ਏ। ਸ਼ੌਂਕ ਦਾ ਤੁਹਾਨੂੰ ਪਹਿਲੇ ਵੀ ਕਿਹਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੇ ਪੈਸੇ ਹੈਗੇ ਆ ਚੀਜ਼ ਲੈ ਲਓ, ਨਹੀਂ ਹੈਗੇ ਤੇ ਬੰਦਾ ਕਿਸ਼ਤਾਂ ਦੇ ਨਾਲ ਲਵੇ।
ਤੇ ਅ, ਵੀਰੇ ਮਤਲਬ ਜਦੋਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ ਸੀਗਾ, ਕਿੰਨੇ ਦੇ ਵਿੱਚ ਸ਼ੁਰੂ ਕੀਤਾ ਸੀਗਾ, ਕਿੱਦਾਂ ਸਫ਼ਰ ਦੀ ਸ਼ੁਰੂਆਤ ਹੋਈ ਸੀ?
ਪਹਿਲੀ ਵਾਰ ਭਾਈ ਆਪਣਾ ਜਦੋਂ ਕੀਤਾ ਸੀ ਕੰਮ ਰੈਂਟ 'ਤੇ ਚਾਲੂ, ਦੋ ਚਾਰ ਲੱਖ ਰੁਪਏ ਤੋਂ ਆਪਾਂ ਚਾਲੂ ਕੀਤਾ ਸੀ। ਇੰਝ ਗਾਂਹ ਦੀ ਗਾਂਹ ਆਪਾਂ ਵਧਾਈ ਗਏ।
ਜਦੋਂ ਅ, ਉਸ ਤੋਂ ਪਹਿਲਾਂ ਦੀ ਗੱਲ ਕਰਾਂ ਜੇਕਰ, ਜਦੋਂ ਤੁਸੀਂ ਕਿਸੇ ਦੇ ਥੱਲੇ ਕੰਮ ਕਰਦੇ ਸੀਗੇ, ਜਦੋਂ ਅੱਠਵੀਂ ਕਲੀਅਰ ਕਰਕੇ ਜਦੋਂ ਕੰਮ ਤੇ ਲੱਗੇ ਸੀਗੇ, ਕਿਸੇ ਦੀ ਦੁਕਾਨ ਤੇ ਲੱਗੇ ਸੀਗੇ, ਉਦੋਂ ਕਿੰਨੇ ਪੈਸੇ ਮਿਲਦੇ ਸੀਗੇ ਦਿਨ ਦੇ ਜਾਂ ਮਹੀਨੇ ਦੇ, ਕਿੱਦਾਂ ਦਿਹਾੜੀ ਸੀਗੀ?
ਉਦੋਂ ਮਹੀਨੇ ਦੇ ਨਹੀਂ, ਡੇਲੀ ਦੇ ਦਸ ਰੁਪਏ ਮਿਲਦੇ ਸੀ।
ਡੇਲੀ ਦੇ ਦਸ ਰੁਪਏ ਮਿਲਦੇ ਸੀਗੇ। ਇਹ ਕਿੰਨੀ ਉਮਰ ਦੀ ਗੱਲ ਹੈ?
ਡੇਲੀ ਦੇ ਦਸ। ਇਹ ਗਿਆਰਾਂ ਕੁ ਬਾਰਾਂ ਸਾਲਾਂ ਦੀ ਇੰਨੀ ਕੁ ਉਮਰ ਲੱਗ ਬੰਦੇ।
ਅੱਜ ਕਿੰਨਾ ਫਰਕ ਆ ਗਿਆ? ਵੈਸੇ ਸੋਚਦੇ ਹੋ ਕਦੀ ਇੱਕ ਦਿਨ ਦੇ ਦਸ ਰੁਪਏ, ਸਾਰੀ ਦਿਹਾੜੀ ਕਿੰਨੇ ਪੈਂਚਰ ਲਾਉਣੇ, ਅੱਜ ਇੱਕ ਪੈਂਚਰ ਦੇ ਓਨੇ ਪੈਸੇ ਮਿਲਦੇ?
ਨਹੀਂ ਨਹੀਂ, ਇਹ ਤੇ ਕੋਈ ਚੱਕਰ ਨਹੀਂ ਹੈਗਾ, ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਅਪ ਡਾਊਨ ਰੇਟ ਹੁੰਦੇ ਰਹਿੰਦੇ ਆ। ਹਾਂਜੀ।
ਪਰ ਅ, ਕੀ ਜਦੋਂ ਅ, ਘਰ ਜਾ ਕੇ ਦੇਖਦੇ ਹੋ, ਜਦੋਂ ਮਾਂ ਪਿਓ ਦਾ ਚਿਹਰਾ ਦੇਖਦੇ ਹੋ, ਮਿਹਨਤ ਕਰਕੇ ਜਦੋਂ ਘਰ ਵਾਪਸ ਪਹੁੰਚਦੇ ਹੋ, ਸਕੂਨ ਮਿਲਦਾ ਜਾ ਕੇ? ਕਿਉਂਕਿ ਨੌਜਵਾਨ ਜਿਹੜੇ ਨੇ ਅੱਜ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉੱਥੇ ਮਾਂ ਪਿਓ ਰੋਂਦੇ, ਇੱਥੇ ਬੱਚੇ ਰੋਂਦੇ, ਅ, ਸਾਰਾ ਫਰਕ ਪੈ ਜਾਂਦਾ ਉਹਨਾਂ ਚੀਜ਼ਾਂ ਦਾ ਜਦੋਂ ਘਰ।